ਅੱਜ ਦੀ ਵੀਡੀਓ ਮੇਰੀ ਸ਼ੇਅਰ ਕਰਕੇ ਉਹਨਾਂ ਭਰਾਵਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਹੜ੍ਹ ਪੀੜਤਾਂ ਲਈ ਮਾਦਤ ਲੈ ਕੇ ਜਾਣਾ ਚਾਹੁੰਦੇ ਆ। ਭਰਾਵੋ, ਇੱਕ ਦੋ ਦਿਨ ਰੁਕ ਜਾਓ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਤੇ ਕੱਲ ਸਾਡਾ ਵੀ ਇੱਕ ਟਰੈਕਟਰ ਨੁਕਸਾਨਿਆ ਗਿਆ। ਲੋਹੇ ਦਾ ਕੁਝ ਨਹੀਂ ਹੁੰਦਾ ਭਰਾਵੋ, ਲੋਹਾ ਸਿੱਧਾ ਹੋ ਜਾਂਦਾ ਹੁੰਦਾ। ਬੰਦਿਆਂ ਦੀ ਘਾਟ ਪੈ ਜੇ, ਬੰਦਿਆਂ ਤੇ ਕੋਈ ਮੁਸੀਬਤ ਆ ਜੇ ਤਾਂ ਉਹ ਨਹੀਂ ਬਰਦਾਸ਼ਤ ਹੁੰਦੀ, ਕਿਉਂਕਿ ਜਦੋਂ ਕਿਸੇ ਬੰਦੇ ਨੂੰ ਕੁਝ ਹੋ ਜਾਂਦਾ ਤਾਂ ਸਮਝ ਲਓ ਵੀ ਇੱਕ ਪੀੜ੍ਹੀ ਪਿੱਛੇ ਪੈ ਜਾਂਦੀ ਹੈ। ਅਸੀਂ ਸਾਰੇ ਭੈਣ ਭਰਾਵਾਂ ਮੂਹਰੇ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਵੀ ਇੱਕ ਦੋ ਦਿਨ ਰੁਕ ਜਾਓ। ਉਹਨੇ ਤੁਸੀਂ ਜਿਹੜੇ ਜਿਹੜੇ ਭਰਾ ਮਾਦਤ ਲੈ ਕੇ ਜਾਣਾ ਚਾਹੁੰਦੇ ਆ, ਸਾਰੇ ਭੈਣ ਭਰਾ ਆਪਣੇ ਪਿੰਡਾਂ ਦੇ ਵਿੱਚੋਂ ਗੱਟੇ ਇਕੱਠੇ ਜ਼ਰੂਰ ਕਰ ਲਓ। ਗੱਟੇ ਇਕੱਠੇ ਜ਼ਰੂਰ ਕਰਕੇ ਤੁਸੀਂ ਉੱਥੇ ਲੈ ਕੇ ਜਾਇਓ ਤੇ ਮੈਂ ਕਮੈਂਟ ਬਾਕਸ ਦੇ ਵਿੱਚ ਇੱਕ ਨੰਬਰ ਦੇਊਂਗਾ ਉੱਥੇ ਬਾਬਾ ਜੀ ਦਾ, ਉਹਨਾਂ ਨੂੰ ਜ਼ਰੂਰ ਉੱਪਰ ਦੇ ਕਰ ਦਿਓ, ਕਿਉਂਕਿ ਆਪਾਂ ਨੂੰ ਵੀ ਪਤਾ ਵੀ ਚੌਦਾਂ ਪੰਦਰਾਂ ਲੱਖ ਗੱਟਾ ਲੱਗਣਾ ਹੈ ਬੰਨ ਦੇ ਉੱਤੇ, ਤੇ ਜੇਕਰ ਆਪਾਂ ਇੰਨੇ ਗੱਟੇ ਮੁੱਲ ਲੈਣ ਲੱਗੇ ਤਾਂ ਘੱਟ ਤੋਂ ਘੱਟ ਵੀ ਪੰਤਾਲੀ ਪੰਜਾਹ ਲੱਖ ਰੁਪਏ 'ਚ ਚਲਾ ਜਾਣਾ। ਸਾਰੇ ਭੈਣ ਭਰਾ ਜਿੰਨੇ ਵੀ ਮੇਰੀ ਵੀਡੀਓ ਦੇਖਦੇ ਹੋ, ਸਾਰੇ ਜਾਣੇ ਸ਼ੇਅਰ ਜ਼ਰੂਰ ਕਰ ਦਿਓ ਤੇ ਗੱਟੇ ਵੱਧ ਤੋਂ ਵੱਧ ਲੈ ਕੇ ਜਾਇਓ। ਜਿੰਨੇ ਪਿੰਡ 'ਚੋਂ ਗੱਟੇ ਇਕੱਠੇ ਹੁੰਦੇ ਆ, ਕੋਈ ਸੀਮੈਂਟ ਵਾਲੇ, ਕੋਈ ਫੀਡ ਵਾਲੇ, ਕੋਈ ਯੂਰੀਆ ਵਾਲੇ, ਸਾਰੇ ਗੱਟੇ ਇਕੱਠੇ ਕਰਕੇ ਸਾਰੇ ਭੈਣ ਭਰਾ ਜ਼ਰੂਰ ਲੈ ਜਾਇਓ, ਕਿਉਂਕਿ ਭਰਾਵੋ ਆਪਾਂ ਬੰਨ ਬੰਨਣ ਦਾ ਕਾਰਜ ਸਟਾਰਟ ਕਰਾਂਗੇ ਥੋੜੇ ਜਿਹੇ ਦਿਨਾਂ ਨੂੰ। ਊਂ ਤਾਂ ਚੱਲੀ ਜਾਂਦੇ ਆ ਕੰਮ, ਪਰ ਜਿਹੜਾ ਵੱਡਾ ਕੰਮ ਕਰਨਾ ਹੈ, ਵੱਡਾ ਯੁੱਧ ਲਾਉਣਾ ਹੈ, ਉਹ ਥੋੜੇ ਜਿਹੇ ਦਿਨਾਂ ਨੂੰ ਲਾਉ ਲੱਗਣਾ, ਠੀਕ ਹੈ ਨਾ? ਤੇ ਮੈਂ ਕਮੈਂਟ ਬਾਕਸ ਦੇ ਵਿੱਚ ਨੰਬਰ ਦੇਊਂਗਾ, ਤੁਸੀਂ ਉਹਨਾਂ ਨਾਲ ਫੋਨ ਕਰਕੇ ਗੱਲ ਕਰ ਲਿਓ ਬਾਬਾ ਜੀ ਨਾਲ, ਤੇ ਉੱਥੇ ਗੱਟੇ ਜ਼ਰੂਰ ਪਹੁੰਚਾ ਦਿਓ ਮੇਰਾ ਵੀਰ ਬਣ ਕੇ। ਤੇ ਜਿਹੜੇ ਭਰਾ ਮਾਦਤ ਲੈ ਕੇ ਜਾਣਾ ਚਾਹੁੰਦੇ ਆ, ਲੈ ਕੇ ਜ਼ਰੂਰ ਜਾਇਓ, ਮੈਂ ਤੁਹਾਨੂੰ ਰੋਕਦਾ ਨਹੀਂ, ਪਰ ਇੱਕ ਦੋ ਦਿਨ ਰੁਕ ਕੇ ਜਾਇਓ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਕੱਲ ਪਾਣੀ ਦੇ ਵਹਾਅ ਦੇ ਵਿੱਚ ਇੱਕ ਆਪਣਾ ਵੀ ਟਰੈਕਟਰ ਆ ਗਿਆ ਤੇ ਉਹਦਾ ਨੁਕਸਾਨਿਆ ਗਿਆ। ਸਾਰੇ ਭੈਣ ਭਰਾਵਾਂ ਨੂੰ ਇਸੇ ਕਰਕੇ ਹੱਥ ਬੰਨ੍ਹ ਕੇ ਅਪੀਲ ਕਰਦੇ ਆਂ ਵੀ ਭਰਾਵੋ, ਜੇਕਰ ਤੁਸੀਂ ਜਾਣਾ ਮਾਦਤ ਲੈ ਕੇ ਜਾਇਓ ਜ਼ਰੂਰ, ਮੈਂ ਰੋਕਦਾ ਨਹੀਂ ਤੁਹਾਨੂੰ, ਕਿਉਂਕਿ ਆਪਣੇ ਭਰਾਵਾਂ ਤੇ ਮੁਸੀਬਤ ਪਈ ਆ। ਆਪਣੇ ਭਰਾ ਥੋੜੇ ਜਿਹੇ ਅੱਜ ਪਰੇਸ਼ਾਨ ਹੈ, ਪੰਜਾਬ ਦੇ ਥੋੜੇ ਜਿਹੇ ਹਿੱਸੇ ਤੇ ਮੁਸੀਬਤ ਦਾ ਪਹਾੜ ਟੁੱਟਿਆ, ਠੀਕ ਹੈ ਨਾ? ਤੇ ਆਪਾਂ ਜੇਕਰ ਸਾਰੇ ਪੰਜਾਬੀ ਰਲ ਕੇ ਇਹ ਮੁਸੀਬਤ ਦਾ ਸਾਹਮਣਾ ਕਰਗੇ ਤਾਂ ਆਪਣੇ ਵਾਸਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਮੁਸੀਬਤ ਦੀ, ਕਿਉਂਕਿ ਭਰਾਵੋ ਜਿਹੜੇ ਭਰਾਵਾਂ ਤੇ ਮੁਸੀਬਤ ਆਈ ਹੈ ਉਹਨਾਂ ਦੇ ਬਹੁਤ ਸ਼ੌਂਕ ਹੋਣੇ ਆ, ਉਹਨਾਂ ਦੇ ਬੱਚਿਆਂ ਦੇ ਬਹੁਤ ਸ਼ੌਂਕ ਹੋਣੇ ਆ। ਕਿਸੇ ਨੇ ਆਪਦੀ ਧੀ ਦਾ ਵਿਆਹ ਕਰਨਾ ਹੋਣਾ, ਕਿਸੇ ਨੇ ਆਪਦੇ ਪੁੱਤ ਦਾ ਵਿਆਹ ਕਰਨਾ ਹੋਣਾ, ਤੇ ਕਿਸੇ ਨੇ ਕੋਈ ਬੱਚਿਆਂ ਨੂੰ ਖੇਡ ਲੈ ਕੇ ਦੇਣੀ ਹੋਣੀ ਹੈ, ਕਿਸੇ ਨੇ ਕੁਛ। ਪਰ ਆਪਾਂ ਉਹਨਾਂ ਦਾ ਨੁਕਸਾਨ ਪੂਰਾ ਤਾਂ ਨਹੀਂ ਕਰ ਸਕਦੇ, ਪਰ ਆਪਾਂ ਉਹਨਾਂ ਦਾ ਛੇ ਮਹੀਨੇ ਚੁੱਲ੍ਹਾ ਤਪਦਾ ਜ਼ਰੂਰ ਕਰਕੇ ਰੱਖ ਸਕਦੇ ਹਾਂ। ਇਹ ਛੇ ਮਹੀਨਿਆਂ ਦਾ ਆਪਾਂ ਉਹਨਾਂ ਨੂੰ ਰਾਸ਼ਨ ਜ਼ਰੂਰ ਪਹੁੰਚਾ ਸਕਦੇ ਹਾਂ। ਛੇ ਮਹੀਨਿਆਂ ਦਾ ਉਹਨਾਂ ਦੇ ਪਸ਼ੂਆਂ ਦੇ ਲਈ ਖਾਣ ਲਈ ਚਾ ਹਰਾ ਚਾਰਾ ਜ਼ਰੂਰ ਭੇਜ ਸਕਦੇ ਹਾਂ। ਸਾਰੇ ਭੈਣ ਭਰਾ ਜਿਹੜੇ ਮੈਨੂੰ ਦੇਖਦੇ ਆ, ਜੇਕਰ ਤੁਸੀਂ ਲੈ ਕੇ ਜਾਂਦੇ ਹੋ ਤਾਂ ਗੱਠਾਂ ਵਾਲਾ ਚਾਰ ਲੈ ਕੇ ਜਾਇਆ ਕਰੋ। ਖੁੱਲ੍ਹਾ ਚਾਰ ਲੈ ਕੇ ਜਾਂਦੇ ਹੋ, ਉਹ ਅੱਗੇ ਕਿਸ਼ਤੀਆਂ ਦੇ ਵਿੱਚ ਲੱਦਿਆ ਨਹੀਂ ਜਾਂਦਾ, ਲੈ ਕੇ ਨਹੀਂ ਜਾਇਆ ਜਾਂਦਾ, ਉਹ ਉੱਥੇ ਪਿਆ ਖਰਾਬ ਹੋਈ ਜਾਂਦਾ। ਵੀਡੀਓ ਨੂੰ ਬਸ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲ ਜਾਇਆ ਕਰੋ, ਵਾਹਿਗੁਰੂ ਜ਼ਰੂਰ ਲਿਖ ਕੇ ਜਾਇਆ ਕਰੋ। ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਪ੍ਰਮਾਤਮਾ ਇਹਨਾਂ ਭਰਾਵਾਂ ਤੇ ਜਿਹੜੀ ਮੁਸੀਬਤ ਦੀ ਘੜੀ ਆਈ ਆ, ਉਹ ਹੌਲੀ ਹੌਲੀ ਟਲ ਜੇ ਤੇ ਆਪਾਂ ਸਾਰੇ ਜਣੇ ਸਾਥ ਦੇਈਏ। ਜਿਹੜੇ ਭਰਾਵਾਂ ਤੇ ਹੜ੍ਹ ਹੜ੍ਹਾਂ ਨਾਲ ਜਿਨ੍ਹਾਂ ਦੀ ਫਸਲ ਮਰੀ ਹੈ ਜਾਂ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ, ਜਿਨ੍ਹਾਂ ਦੇ ਕੋਈ ਘਰ ਦਾ ਨੁਕਸਾਨ ਹੋਇਆ, ਉਹਨਾਂ ਦਾ ਆਪਾਂ ਸਾਥ ਦੇਈਏ। ਸਾਰੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਿਓ, ਜਿਹੜੇ ਨਵੇਂ ਆਉਂਦੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੁਹਾਨੂੰ ਹਰ ਰੋਜ਼ ਦੀ ਅਪਡੇਟ ਮਿਲਿਆ ਕਰੂ, ਹੜ੍ਹਾਂ ਦੇ ਨਾਲ ਕੀ ਹੋਈ ਜਾਂਦਾ, ਕਿਵੇਂ ਹੋਈ ਜਾਂਦਾ, ਕੀ ਕੀ ਰੋਜ਼ ਦੀ ਅਪਡੇਟ ਮਿਲਿਆ ਕਰੂਗੀ। ਸਾਰੇ ਭੈਣ ਭਰਾ, ਮੈਂ ਹੜ੍ਹ ਪੀੜਤਾਂ ਦੀ ਮਦਦ ਲਈ ਗਿਆ ਹੋਇਆ ਸੀਗਾ, ਪਰ ਉੱਥੇ ਗਏ ਦੇ ਮੇਰੇ ਥੋੜ੍ਹੀ ਜਿਹੀ ਸੱਟ ਲੱਗ ਗਈ, ਮੈਨੂੰ ਘਰੇ ਆਉਣਾ ਪੈ ਗਿਆ, ਪਰ ਆਪਣੀ ਟੀਮ ਅੱਜ ਵੀ ਹੜ੍ਹ ਪੀੜਤਾਂ ਦੀ ਮਦਦ ਕਰ ਰਹੀ ਹੈ। ਮੇਰੇ ਭਰਾ ਅੱਜ ਵੀ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ ਤੇ ਤੁਸੀਂ ਵੀ ਸਾਰੇ ਭਰਾਵਾਂ ਨੇ ਹੜ੍ਹ ਪੀੜਤਾਂ ਦੀ ਮਦਦ ਜ਼ਰੂਰ ਕਰਨੀ ਹੈ। ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਦੇ ਯਾਰਾਂ ਮਿੱਤਰਾਂ ਨੂੰ ਜ਼ਰੂਰ ਦੱਸਿਓ, ਜਿਹੜੇ ਹੜ੍ਹ ਪੀੜਤਾਂ ਦੀ ਮਦਦ ਲੈ ਕੇ ਆਉਣਾ ਚਾਹੁੰਦੇ ਉਹ ਦੋ ਚਾਰ ਦਿਨ ਰੁਕ ਕੇ ਜਾਇਓ। ਓਨੇ ਦਿਨ ਤੁਸੀਂ ਗੱਟੇ ਇਕੱਠੇ ਕਰੋ, ਆਪਦੇ ਪਿੰਡਾਂ ਚੋਂ ਕਰੋ, ਆਪਦੇ ਗੁਆਂਢੀ ਪਿੰਡਾਂ ਦੇ ਵਿੱਚੋਂ ਕਰੋ, ਕਿਉਂਕਿ ਲੋੜ ਹੈ ਭਰਾਵੋ, ਅੱਜ ਲੋੜ ਹੈ ਆਪਣੇ ਭਰਾਵਾਂ ਨੂੰ। ਦਾਨ ਪੁੰਨ ਕਰਿਓ, ਦਸਵਾਂ ਰਸੌਂਦ ਜ਼ਰੂਰ ਕੱਢਿਓ, ਕਿਉਂਕਿ ਇਸ ਜਨਮ 'ਚ ਨਾ ਤਾਂ ਅਗਲੇ ਜਨਮ 'ਚ ਜ਼ਰੂਰ ਸਹਾਈ ਹੋਊਗਾ ਭਰਾਵੋ ਤੁਹਾਨੂੰ ਇਹ ਦਸਵਾਂ ਰਸੌਂਦ, ਠੀਕ ਹੈ ਨਾ? ਤੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਬਸ ਵੀਡੀਓ ਨੂੰ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ, ਜਿਹੜੇ ਭੈਣ ਭਰਾ ਜਾਣਾ ਚਾਹੁੰਦੇ ਉਹਨਾਂ ਦਾ ਨੁਕਸਾਨ ਨਾ ਹੋ ਜੇ ਕੋਈ। ਆਪਾਂ ਨੂੰ ਸਾਰੇ ਭਰਾ ਓਨੇ ਹੀ ਪਿਆਰੇ ਆ ਜਿੰਨੇ ਕਿ ਜਿਹੜਿਆਂ ਨੂੰ ਹੜ੍ਹ ਆਇਆ ਉਹ ਪਿਆਰੇ ਆਪਾਂ ਨੂੰ, ਠੀਕ ਹੈ ਨਾ? ਤੇ ਬਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਕੇ ਤੇ ਵਾਹਿਗੁਰੂ ਲਿਖਣਾ ਨਾ ਭੁੱਲ ਜਾਇਓ ਤੇ ਗੱਟੇ ਲੈ ਕੇ ਜਾਣੇ ਨਾ ਭੁੱਲ ਜਿਓ। ਗੱਟੇ ਜ਼ਰੂਰ ਲੈ ਕੇ ਜਾਇਓ ਭਰਾਵੋ, ਗੱਟਿਆਂ ਦੀ ਬਹੁਤ ਬਹੁਤ ਲੋੜ ਆ, ਵੱਧ ਤੋਂ ਵੱਧ ਲੋੜ ਆ ਗੱਟਿਆਂ ਦੀ, ਕਿਉਂਕਿ ਜਿੰਨੇ ਆਪਾਂ ਗੱਟੇ ਉੱਥੇ ਇਕੱਠੇ ਕਰ ਸਕਾਂਗੇ ਓਨਾ ਹੀ ਪੈਸਾ ਘੱਟ ਆਊਗਾ। ਜਿਹੜੇ ਭੈਣ ਭਰਾ ਪੈਸੇ ਨਾਲ ਮਦਦ ਕਰਨਾ ਚਾਹੁੰਦੇ, ਉੱਥੇ ਡੀਜ਼ਲ ਲੈ ਕੇ ਜਾਇਓ ਉਹ, ਕਿਉਂਕਿ ਡੀਜ਼ਲ ਦੀ ਬਹੁਤ ਲੋੜ ਪੈਣੀ ਹੈ। ਤੁਸੀਂ ਆਪ ਆਪ ਦੀ ਆਪ ਲੈ ਜਿਓ ਡੀਜ਼ਲ, ਸਾਰੇ ਭਰਾ ਡੀਜ਼ਲ ਜ਼ਰੂਰ ਲੈ ਕੇ ਜਾਇਓ ਬੰਨ੍ਹ ਤੇ, ਥੋੜ੍ਹਾ ਬਹੁਤਾ ਕੋਈ ਵੀਹ ਲੀਟਰ, ਕੋਈ ਪੰਜਾਹ ਲੀਟਰ, ਕੋਈ ਦੋ ਸੌ ਲੀਟਰ, ਡੀਜ਼ਲ ਦੀ ਬਹੁਤ ਲੋੜ ਪੈਣੀ ਹੈ। ਡੀਜ਼ਲ ਪਿਛਲੇ ਗੇੜੇ ਵੀ ਕਹਿੰਦੇ ਵੀ ਪੰਦਰਾਂ ਤੋਂ ਅਠਾਰਾਂ ਕਰੋੜ ਦਾ ਡੀਜ਼ਲ ਲੱਗ ਗਿਆ ਸੀਗਾ ਤੇ ਐਤਕੀ ਵੀ ਘੱਟੋ ਘੱਟ ਵੀ ਬਾਰਾਂ ਪੰਦਰਾਂ ਕਰੋੜ ਦਾ ਡੀਜ਼ਲ ਲੱਗਣਾ। ਪੰਜਾਬੀਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਦਾਨ ਪੁੰਨ ਜ਼ਰੂਰ ਕਰਿਓ, ਕਿਉਂਕਿ ਆਪਣੇ ਭਰਾਵਾਂ ਤੇ ਮੁਸੀਬਤ ਆਈ ਆ, ਆਪਣੇ ਪੰਜਾਬ ਦੇ ਕੁਛ ਹਿੱਸੇ ਤੇ ਮੁਸੀਬਤ ਆਈ ਆ। ਤੇ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖ ਜਾਇਓ ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ।